ਸਵੇਰ ਹੈ ਆ ਸੋਰੀ ਸਾਵਣਾ ਧਾਨ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਾਲਾ ਅੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਤੂੰ ਹੀ ਪ੍ਰਤਪਾਲ ਰਹੁ ਹਮ ਬਾਰਕ ਤੁਮਰੇ ਧਾਰੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੀ ਨਿਮਕ ਨਿਮਕ ਤੂੰ ਹੀ ਪ੍ਰਤਪਾਲ ਰਹੁ ਦੇਵਾ ਇੱਕ ਕਰਨ ਗੁਣ ਕਹੀਐ ਬੇਸੁਮਾਰ ਬਯੰਤ ਸੁਆਮੀ ਤੇਰੋ ਅੰਤ ਨ ਕਿਹ ਲਈਐ ਰਾਉ ਕੋਟੁ ਪ੍ਰਾਰ ਹਮਾਰੇ ਖੰਡੋ ਅਨੇਕ ਬਿਲੀ ਸਮਝਾਓ ਹਮੇ ਅਗਿਆਨ ਅੰਧਵਤ अपन दिलद रखाओ तुमरी शरण तुम्हारी आशा तुम ही सज्जन सहेली राखो राखन हार दयाला नानक करके गोले तुमरी शरण तुम्हारी आशा ਜਨ ਸੁਹੇਲੀ ਰਖ ਰਖਣ ਹਰ ਦਇਆਲਾ ਨਾਨਕ ਘਰ ਕੀ ਗੁਰਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ